ਤੇ sucha singh langah, ਇਹ ਦੋ ਤਿੰਨ ਨਾਂ ਆ ਰਾਜਨੀਤੀ 'ਚ ਜਿਹੜੇ ਕਹਿ ਲਓ ਕਿ ਆਈ ਕੈਚਰ ਹੈ ਹਮੇਸ਼ਾ। ਜਿੱਦਾਂ ਕਹਿ ਲਓ ਕਿ ਬਈ ਇੱਕ ਤੇ ਹੈਗਾ ਨਾ ਹੰਸ ਰਾਜ ਹੰਸ, ਇੱਕ ਹੈਗਾ ਦੂਸਰੇ ਪਾਸੇ ਲੰਗਾਹ, ਤੀਸਰੇ ਪਾਸੇ ਕੁਝ ਹੋਰ, ਜਿੱਦਾਂ ਆਪਾਂ ਦੇਖ ਲੈਨੇ ਚੰਨੀ ਸਾਹਿਬ। ਇਹ ਇਸ ਤਰ੍ਹਾਂ ਦੇ ਚਿਹਰੇ ਆ ਕਿ ਬਈ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਿਹੜੇ ਆ ਨਾ ਆਈ ਕੈਚਰ ਆ, ਮਤਲਬ ਕਿ ਨਿਗਾਹ ਖਿੱਚ ਲੈਂਦੇ ਆ। ਖੈਰ, ਤਾਂ sucha singh langah ਜਿਹੜੇ ਕਿ ਇਹਨਾਂ ਦੇ ਵਿੱਚੋਂ ਇੱਕ ਨੇ, ਤਾਂ sucha singh langah ਨੇ ਅਲਟੀਮੇਟਮ ਦਿੱਤਾ ਹੈ ਕਿ ਬਾਈ 22 ਤਰੀਕ ਬਾਈ ਜੀ ਨੋਟ ਕਰ ਲਓ, ਉਦੋਂ ਤੱਕ ਬਈ ਤੁਹਾਨੂੰ ਟਾਈਮ ਆ, ਆਪਦੀ ਲੀਡਰਸ਼ਿਪ ਨੂੰ ਕਿਹਾ, ਤੇ ਉਸ ਤੋਂ ਬਾਅਦ ਫਿਰ ਅਸੀਂ ਰੈਲੀ ਕਰਾਂਗੇ ਤੇ ਰੈਲੀ ਕਰਕੇ ਰੇਲਾ ਬਣਾ ਦਿਆਂਗੇ। ਯਾਨੀ sucha singh langah ਵੀ ਜਿਹੜਾ ਆ ਉਹ ਤਿਆਰ ਬਰ ਤਿਆਰ ਆ ਕਿ ਹੁਣ ਵੀ ਗੱਲ ਇੱਕ ਪਾਸੇ ਲਾ ਦੇਣੀ ਆ, ਜਾਂ ਤੇ ਇੱਧਰ ਤੇ ਜਾਂ ਉੱਧਰ। ਹੁਣ 22 ਤਰੀਕ ਨੂੰ ਕੀ ਹੁੰਦਾ ਪਤਾ ਨਹੀਂ, ਪਰ sucha singh langah ਨੇ ਲੀਕ ਖਿੱਚ ਦਿੱਤੀ ਆ ਕਿ ਜਾਂ ਤਾਂ ਮੈਨੂੰ ਲਵੋ ਪਾਰਟੀ 'ਚ। ਉਹ ਕਹਿੰਦੇ ਕਿ ਸਾਡੇ ਲੋਕਲ ਲੀਡਰ ਜਿਹੜੇ ਆ ਇੱਥੋਂ ਦੇ, ਓਨਾ ਨੁਕਸਾਨ ਸਾਡਾ ਵਿਰੋਧੀ ਧਿਰਾਂ ਨੇ ਨਹੀਂ ਕੀਤਾ ਜਿੰਨਾ ਸਾਡਾ ਨੁਕਸਾਨ ਜਿਹੜਾ ਆ ਉਹ ਇਹਨਾਂ ਲੋਕਲ ਲੀਡਰਾਂ ਨੇ ਕਰ ਦਿੱਤਾ ਆ। ਤੇ ਮੈਂ ਤਾਂ ਬਾਈ ਹੁਣ 22 ਤਰੀਕ ਜਿਹੜੀ ਹੈ ਉਹ ਰੱਖ ਲੈਣਾ, ਤੇ 22 ਤੋਂ ਬਾਅਦ ਫਿਰ, 22 ਤੋਂ ਬਾਅਦ ਤਾਂ ਫਿਰ ਸੁੱਚਾ ਬਾਈ ਸੁੱਚਾ ਬਾਈ ਹੋਊਗੀ। ਤਾਂ ਇਹ ਅਕਾਲੀ ਦਲ ਵਾਸਤੇ ਇੱਕ ਨਵਾਂ ਕਹਿ ਲਓ ਕਿ ਹੁਣ ਪੰਗਾ ਖੜਾ ਹੋ ਗਿਆ ਕਿ ਜਾਂ ਤਾਂ sucha singh langah ਨੂੰ ਪਾਰਟੀ 'ਚ ਸ਼ਾਮਲ ਕਰੋ, ਜੇ ਕਰਨਗੇ ਤੇ ਫਿਰ ਤੁਹਾਨੂੰ ਪਤਾ ਹੈ ਵਿਰੋਧੀ ਧਿਰਾਂ ਨੇ ਤੇ ਉਹੀ ਕੱਢ ਲਿਆਉਣਾ ਪੁਰਾਣਾ ਮਸਾਲਾ, ਤਾਂ ਪੁਰਾਣਾ ਮਸਾਲਾ ਤੁਹਾਨੂੰ ਪਤਾ ਹੀ ਹੈ ਕਿਹੜਾ ਹੈ, ਉਹ ਔਖਾ ਹੋ ਜਾਣਾ ਕੰਮ। ਤੇ ਜੇ ਮੰਨ ਲਓ ਨਾ ਕਰਦੇ ਆ ਤੇ ਉੱਥੇ ਹੁਣ ਡਾਕਟਰ ਦਲਜੀਤ ਚੀਮਾ ਜੀ ਇੱਕ ਬੜੀ ਫਸਵੀਂ ਲੜਾਈ 'ਚ ਉਲਝੇ ਪਏ ਨੇ ਗੁਰਦਾਸਪੁਰ ਤੋਂ, ਤੇ ਇਹਨਾਂ ਦਾ ਇਲਾਕਾ ਤੇ ਉਹੀ ਆ ਨਾ, ਤੇ ਫੇਰ ਬਈ ਥੋੜਾ ਨੁਕਸਾਨ ਤੇ ਹੋਏਗਾ, ਥੋੜਾ ਸਹੀ, ਥੋੜਾ ਹੈ, ਥੋੜੇ ਕੀ ਜ਼ਰੂਰਤ ਹੈ। ਅਕਾਲੀ ਦਲ ਦਾ ਹਿਸਾਬ ਕਿਤਾਬ ਇਹੋ ਜਿਹਾ ਹੋਇਆ ਪਿਆ ਕਿ ਥੋੜਾ ਹੈ, ਥੋੜੇ ਕੀ ਜ਼ਰੂਰਤ ਹੈ। ਮਸਲਨ ਜਿਵੇਂ ਤਲਬੀਰ ਗਿੱਲ ਦੀ ਗੱਲ ਕਰ ਰਹੇ ਸੀਗੇ, ਤਲਬੀਰ ਗਿੱਲ ਵੇਖ ਲਓ ਹੁਣ, ਤਲਬੀਰ ਗਿੱਲ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੂਰੇ ਨੇਰ ਦੇ ਵਿੱਚ ਵੀ ਦੂਜੇ ਨੰਬਰ ਤੇ ਰਿਹਾ ਸੀ, ਅਕਾਲੀ ਦਲ ਛੱਡ ਕੇ ਗਿਆ। ਹੁਣ ਚਲੋ ਕਿੰਨੀਆਂ ਕੁ ਵੋਟਾਂ ਉਹ ਨਾਲ ਲੈ ਕੇ ਗਿਆ ਹੋਊਗਾ ਉਹ ਤੇ ਰਿਜ਼ਲਟ ਤੋਂ ਪਤਾ ਲੱਗੇਗਾ, ਪਰ ਉਹਨੇ ਅੱਜ ਜਾਂਦਿਆਂ ਹੀ ਧਮਾਕਾ ਕਰ ਦਿੱਤਾ।
ਮਤਲਬ ਜਿਸ ਬੰਦੇ ਨੇ ਹੁਣ ਤੱਕ ਅਕਾਲੀ ਦਲ 'ਚ ਰਹਿ ਕੇ ਸਭ ਕੁਝ ਹਾਸਲ ਕੀਤਾ, ਜਿਵੇਂ ਦਲ ਬਦਲਿਆ, ਸੰਕੇਤ ਪਹਿਲਾਂ ਹੀ ਸਨ, ਭਾਜਪਾ 'ਚ ਜਾਣ ਦੇ ਵੀ ਆਏ, ਫਿਰ ਮੰਨ ਜਾਣ ਦੀਆਂ ਗੱਲਾਂ ਆਈਆਂ, ਤਾਂ ਜਿਵੇਂ ਹੀ ਗਿਆ talbir gill, ਉਹਨੇ ਨਾਲ ਦੀ ਨਾਲ ਫੱਟੇ ਚੱਕ ਤੇ, ਹਿਸਾਬ ਲਾ ਲਓ। ਤੇ ਅੱਜ ਫਸਾਤੇ, ਸਾਰੇ ਫਸਾਤੇ। ਤਾਂ ਮਤਲਬ ਇਹ ਕਿ ਤੁਸੀਂ ਦੇਖੋ ਨਾ ਕਿ ਹਰੇਕ ਬੰਦਾ ਕਿਤੇ ਨਾ ਕਿਤੇ ਨੁਕਸਾਨ ਕਰ ਦਿੰਦਾ ਹੈ। ਅੱਜ ਐਸਜੀਪੀਸੀ ਵਾਲਿਆਂ ਦੇ ਜਿਹੜੇ ਖਾਸ ਤੌਰ ਤੇ ਕੁਝ ਅਹੁਦੇਦਾਰ ਆ, ਉਹਨਾਂ ਬਾਰੇ ਕਿੱਡੀ ਵੱਡੀ ਗੱਲ ਕੀਤੀ ਹੈ। ਵੈਸੇ ਤਾਂ ਉਹ ਮੇਰੇ ਪਿੱਛੇ ਕਿਤਾਬਾਂ ਜਿਹੜੀਆਂ ਦਿਖਦੀਆਂ ਪਈਆਂ ਹੋਣੀਆਂ ਤੁਹਾਨੂੰ, ਇਹਨਾਂ ਕਿਤਾਬਾਂ 'ਚ ਇੱਕ ਕਿਤਾਬ ਆ ਜਿਹੜੀ ਕਿ ਹਰਚਰਨ ਸਿੰਘ ਨੇ ਲਿਖੀ ਸੀ। ਉਹਨੇ ਵੀ ਬਹੁਤ ਕੁਝ ਲਿਖਿਆ ਸੀ, ਹੁਣ ਤੇ ਸੰਸਾਰ 'ਚ ਹੈ ਨਹੀਂਗਾ, ਕਿਤੇ ਉਹਦੇ ਤੇ ਵੀ ਵੀਡੀਓ ਕਰ ਲਵਾਂਗੇ। ਮਤਲਬ ਅੱਜ ਦੀ ਵੇਖ ਲਓ ਤੁਸੀਂ, ਮੇਨ ਸਟ੍ਰੀਮ ਜਿਹੜਾ ਮੀਡੀਆ ਸਾਡਾ, ਜਿਹੜਾ ਮਿੰਨੀ ਗੋਦੀ ਮੀਡੀਆ ਹੈ ਇੱਥੋਂ ਦਾ, ਪੰਜਾਬ ਦਾ, ਤਾਂ ਉਹਨਾਂ ਨੇ ਸਭ ਤੋਂ ਵੱਡੀ ਖਬਰ ਬਣਾ ਕੇ ਪੇਸ਼ ਕਰ ਦਿੱਤੀ। ਯਾਨੀ ਨੁਕਸਾਨ, ਵੋਟ ਉਹ ਬਾਅਦ ਦੀ ਗੱਲ ਹੈ, ਕਿੰਨੀ ਖਿੱਚਦਾ ਕੋਈ, ਪਰ ਨੁਕਸਾਨ ਕਰ ਦਿੰਦਾ। ਤਾਂ ਉਸੇ ਤਰ੍ਹਾਂ sucha singh langah ਨੇ ਫਸਾ ਦਿੱਤਾ ਕਿ ਜਾਂ ਤਾਂ ਹੁਣ ਮੈਨੂੰ ਲਵੋ, ਨਹੀਂ ਤੇ ਬਈ ਮੈਂ ਚੱਲਿਆ। ਤੇ ਹਰੇਕ ਬੰਦਾ, ਮੈਂ ਕਹਿੰਦਾ ਹੁੰਦਾ, ਇੱਥੇ ਇੱਕ ਵੀਰੇ ਨੇ ਬਹੁਤ ਸੋਹਣਾ ਕਮੈਂਟ ਕੀਤਾ ਸੀਗਾ, ਉਹ ਜਸ ਤਿਵਾੜੀ ਸੀਗੇ ਸ਼ਾਇਦ, ਉਹ ਕਹਿੰਦੇ ਕਿ ਲੰਗਾਹ ਕੋਲ ਵੋਟ ਤੇ ਹੈ। ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਹਰੇਕ ਬੰਦੇ ਕੋਲ ਕਿਤੇ ਨਾ ਕਿਤੇ, ਚਾਹੇ ਕੋਈ ਸੁੱਚਾ ਹੋਵੇ, ਚਾਹੇ ਕੋਈ ਲੁੱਚਾ ਹੋਵੇ, ਕੁਝ ਨਾ ਕੁਝ ਸਪੋਰਟ ਹੁੰਦੀ ਹੈ ਯਾਰ। ਆ ਤੁਸੀਂ ਦੇਖ ਲਓ ਹੁਣ ਤੱਕ। ਹਾਂਜੀ, ਮੈਂ ਵੀ ਕੀਤਾ ਸੀਗਾ ਬਿਲਕੁਲ, ਦੋਧੀ ਤੋਂ ਮੌਜੀ ਤੱਕ ਦਾ ਸਫ਼ਰ। ਹਾਂਜੀ ਬਿਲਕੁਲ, ਮੈਂ ਉਹ ਵੀ ਬਹੁਤ ਵੀਡੀਓ ਵੇਖਿਆ ਗਿਆ ਸੀ ਉਸ ਟਾਈਮ, ਮਤਲਬ ਕਿ ਬਹੁਤ ਜ਼ਿਆਦਾ ਵੀਡੀਓ ਚੱਲਿਆ ਸੀਗਾ ਉਹ ਜੀ। ਕਈ ਸਾਲ ਪਹਿਲਾਂ ਮੈਂ ਬਣਾਇਆ ਸੀਗਾ ਇੱਕ ਪ੍ਰੋਗਰਾਮ। ਹਾਂਜੀ, ਤਾਂ ਗੱਲ ਇਹ ਹੈ ਕਿ ਕਿਤਾਬ ਦਾ ਨਾਂ ਦੱਸੋ। ਮੈਂ ਅਗਲੇ ਲਾਈਵ 'ਚ ਨਾ, ਜਿਸ ਦਿਨ ਆਪਾਂ ਅਗਲੀ ਵਾਰ, ਕਿਉਂਕਿ ਹੁਣ ਉੱਠ ਕੇ ਜਾਣਾ ਪਏਗਾ ਮੈਨੂੰ, ਤਾਂ ਫਿਰ ਉਹ ਠੀਕ ਨਹੀਂ ਲੱਗੇਗਾ, ਕਿਉਂਕਿ ਅਗਾਂਹ ਰਿਕਾਰਡਡ ਪ੍ਰੋਗਰਾਮ ਵੀ ਚੱਲਣਾ, ਉਹ ਠੀਕ ਨਹੀਂ ਲੱਗੇਗਾ ਲਾਈਵ 'ਚ। ਉੱਦਾਂ ਆਪਾਂ ਪੇਜ ਵਗੈਰਾ ਤੋਂ ਲਾਈਵ ਕਰਦੇ ਹੋਈਏ ਤਾਂ ਫਿਰ ਉਹ ਪੋਸੀਬਲ ਹੁੰਦਾ। ਸੋ that ਮਤਲਬ ਕਿ ਹੁਣ ਇਦਾਂ ਕਰੀਏ ਤਾਂ ਚੈਨਲ ਦਾ ਪ੍ਰੋਗਰਾਮ ਹੈ, ਫਿਰ ਠੀਕ ਨਹੀਂ ਲੱਗਦਾ। ਤੇ ਮੈਂ ਕੋਈ ਗੱਲ ਨਹੀਂ ਹੈ, ਮੈਂ ਅਗਲੇ ਲਾਈਵ ਦੇ ਵਿੱਚ ਤੁਹਾਨੂੰ ਦੱਸ ਦਿਆਂਗਾ। ਹਨੀ ਜੀ ਕਹਿ ਰਹੇ ਕਿ ਸੀਬੀਸੀ ਨੇ ਸਿਰਫ ਇਹੀ ਦੱਸਿਆ ਸੀ ਤਿੰਨ ਅਰੈਸਟ ਕੀਤੇ, ਇੰਡੀਅਨ ਕੋਈ ਗੈਂਗ ਵਗੈਰਾ ਦਾ ਨਾਂ ਨਹੀਂ ਲਿਆ। ਮੈਂ ਉਹੀ ਕਹਿ ਰਿਹਾ ਹਨੀ ਜੀ, ਉਹੀ ਮੈਂ ਕਹਿ ਰਿਹਾ ਕਿ ਬਈ ਸਾਨੂੰ ਮਤਲਬ ਕਿ ਇਹਨਾਂ ਚੀਜ਼ਾਂ ਤੋਂ ਸੰਕੋਚ ਕਰਨਾ ਚਾਹੀਦਾ ਯਾਰ। ਇਹ ਇੰਟਰਨੈਸ਼ਨਲ ਲੈਵਲ ਦੇ ਮੁੱਦੇ ਆ, ਸਾਡੀ ਕਈ ਵਾਰ ਸਮਝ ਤੋਂ ਪਰੇ ਹੁੰਦੇ ਆ, ਜੀਓ ਪੋਲਿਟਿਕਸ ਨਾਲ ਜੁੜੇ ਹੁੰਦੇ ਆ। ਅਸੀਂ ਤੇ ਇੱਥੋਂ ਦੇ ਲੋਕਲ ਮੁੱਦਿਆਂ 'ਚ ਉਲਝ ਜਾਂਦੇ ਆ, ਕਈ ਵਾਰ ਸਾਡੇ ਤੋਂ ਗਲਤੀਆਂ ਹੋ ਜਾਂਦੀਆਂ ਨੇ। ਤਾਂ ਐਵੇਂ ਫਾਇਦਾ ਕੀ ਹੈ ਕਿਸੇ ਦਾ ਨਾਂ ਚਲਾ ਦੇਣਾ, ਚਾਹੇ ਕੋਈ ਵੀ ਹੈ, ਚਾਹੇ ਕੋਈ ਗੈਂਗਸਟਰ ਆ, ਚਾਹੇ ਕੋਈ ਵੀ ਆ, ਕੋਈ ਵੀ ਆ, ਐਵੇਂ ਜੋੜ ਕੇ ਕਹਾਣੀ ਨੂੰ ਇੱਧਰ ਉੱਧਰ ਕਰ ਦੇਣਾ, ਜਦੋਂ ਤੱਕ ਕੋਈ ਸਬੂਤ ਨਹੀਂ, ਆਫੀਸ਼ੀਅਲੀ ਕੋਈ ਤਸਦੀਕ ਨਹੀਂ ਹੈ। ਸੋ ਬਿਲਕੁਲ ਤੁਹਾਡੀ ਗੱਲ ਸਹੀ ਹੈ।
ਤਲਬੀਰ ਗਿੱਲ ਨੇ ਕੀ ਗੱਲ ਕੀਤੀ ਬਾਈ ਜੀ, ਤੇ ਦੱਸਿਓ ਕਿਉਂ? ਉਹਨੇ ਨਾ ਇੱਕੋ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਇਹ ਜਿਹੜੇ ਐਸਜੀਪੀਸੀ ਵਾਲੇ ਆ, ਇਹ ਬਹੁਤੇ ਅਹੁਦੇਦਾਰ ਇਹਨਾਂ ਦੇ ਫੀਮ ਖਾਂਦੇ ਆ, ਇਹਨਾਂ ਦਾ ਡੋਪ ਟੈਸਟ ਕਰਵਾਇਆ ਜਾਵੇ। ਉਹ ਖਬਰ ਚੱਲ ਰਹੀ ਹੈ, ਤਾਂ ਹੀ ਉਹ ਅਸੀਂ ਗੱਲ ਕਰ ਰਹੇ ਸੀਗੇ ਕਿ ਹਰੇਕ ਲੀਡਰ ਦੇ ਕੋਲ ਕੋਈ ਨਾ ਕੋਈ ਸਮਰਥਨ ਹੁੰਦਾ ਹੀ ਆ, ਕੁਝ ਵੋਟਾਂ ਹੁੰਦੀਆਂ, ਉਹਦਾ ਨੁਕਸਾਨ ਤੇ ਹੁੰਦਾ ਹੀ ਹੁੰਦਾ। ਦੂਜਾ ਜਿਹੜਾ ਦਲ ਛੱਡਦਾ, ਉਹ ਦਲ ਵਿਚਲੀਆਂ ਜਿਹੜੀਆਂ ਕੁਝ ਗੱਲਾਂ ਹੁੰਦੀਆਂ, ਕਮੀਆਂ ਹੁੰਦੀਆਂ, ਉਹਦੇ ਬਾਰੇ ਜਾਣੂ ਵੀ ਹੁੰਦਾ। ਕਈ ਵਾਰ ਉਹਦੀ ਕਹੀ ਗੱਲ ਫਿਰ ਜਿਹੜੇ ਵਿਰੋਧੀ ਧਿਰ ਜਿਹਦੇ ਚੋਂ ਜਾਂਦਾ, ਉਹ ਫਿਰ ਉਹਨੂੰ ਬਹੁਤ ਤਗੜੇ ਤਰੀਕੇ ਨਾਲ ਪ੍ਰੋਜੈਕਟ ਕਰਦੀ ਹੈ। ਸੋ ਇਹ ਚੀਜ਼ ਹੁੰਦੀ ਹੈ, ਉਹਦੀ ਗੱਲਬਾਤ ਆਪਾਂ ਕਰ ਰਹੇ ਸੀਗੇ। ਖੈਰ, ਸ਼ਾਗਾ ਸਾਹਿਬ ਜੀ, ਤੁਸੀਂ ਕੋਈ ਗੱਲ ਨਹੀਂ, ਮੈਸੇਜ ਕਰ ਦਿਓ, ਸਾਡਾ ਜਿਹੜਾ ਨੰਬਰ ਹੈ ਉਹਦੇ ਤੇ ਦੇਖ ਲਵਾਂਗੇ, ਕੋਈ ਗੱਲ ਨਹੀਂ। ਪਟਿਆਲਾ ਅਕਾਲੀ ਦਲ ਦਾ ਵਰਕਰ ਖਡੂਰ ਸਾਹਿਬ ਦੇ ਫੈਸਲੇ ਤੋਂ ਖੁਸ਼ ਨਹੀਂ ਹੈ। ਗੁਰਵਿੰਦਰ ਜੀ, ਇਹ ਸਿਆਸਤ ਦੇ ਫੈਸਲੇ ਆ, ਸਿਆਸਤ ਦੇ ਫੈਸਲੇ ਆ, ਸੋ ਆਪਾਂ ਇਹਦੇ 'ਚ ਕੁਝ ਨਹੀਂ ਕਰ ਸਕਦੇ। ਪਾਰਟੀਆਂ ਨੂੰ ਅਧਿਕਾਰ ਹੈ, ਤੁਸੀਂ ਮੈਂ ਕੌਣ ਹੁੰਦੇ ਆ? ਠੀਕ ਹੈ, ਕੈਡਰ ਕਿਸੇ ਦਾ ਨਾਰਾਜ਼ ਹੈ, ਉਹਨੂੰ ਖਮਿਆਜ਼ਾ ਭੁਗਤਣਾ ਪਊਗਾ, ਪਰ ਮੈਂ ਤੈਅ ਨਹੀਂ ਕਰ ਸਕਦਾ ਕਿ ਅਕਾਲੀ ਦਲ ਕੈਂਡੀਡੇਟ ਦੇਵੇ ਜਾਂ ਨਾ ਦੇਵੇ। ਯਾਰ ਮਾਰ ਨਹੀਂ ਕਰਨੀ ਚਾਹੀਦੀ, ਪਰਮਜੀਤ ਸਿੰਘ। ਹਾਂਜੀ, ਇਹ ਤੇ ਹੈ, ਸਿਆਸਤ ਦੇ ਵਿੱਚ ਵੈਸੇ ਯਾਰ ਮਾਰ ਆਮ ਆ, ਆਮ ਤੌਰ ਤੇ। ਵੈਸੇ ਤੇ ਅੱਜ ਕੱਲ ਦੀ ਮੈਂ ਦੇਖਦਾ ਅੱਜ ਕੱਲ ਦੀ ਪੀੜ੍ਹੀ 'ਚ, ਸਾਡੇ ਤੋਂ ਪਹਿਲਾਂ ਸ਼ਾਇਦ ਉਦੋਂ ਵੀ ਵਧੀਆ ਹੋਏਗਾ ਮਾਹੌਲ, ਜਿਸ ਦੌਰ 'ਚ ਅਸੀਂ ਕਾਲਜਾਂ 'ਚ ਗਏ ਆ ਜਾਂ ਵਿਚਰੇ ਆ, ਯਾਰ ਯਾਰੀ ਦੀ ਕੀਮਤ ਸੀਗੀ। ਯਾਰੀ ਕੀ ਹੁੰਦੀ ਸੀ? ਮਤਲਬ ਮਸਲਨ ਕਿ ਜੇ ਲਾ ਲਓ ਕਿ ਭੁੱਖੇ ਰਹਿਣਾ, ਪੈਸੇ ਹੈ ਨਹੀਂ ਤੇ ਸਾਰਿਆਂ ਨੇ ਇਕੱਠੇ ਭੁੱਖੇ ਰਹਿਣਾ। ਵੀ ਮੰਨ ਲਓ ਇੱਕ ਬੰਦੇ ਕੋਲ 20 ਕੁ ਰੁਪਏ ਹੈ, ਇੱਕ ਟਾਈਮ ਦਾ ਜੁਗਾੜ ਉਹਦਾ ਹੋ ਸਕਦਾ, ਤਾਂ ਉਹਨੇ ਕਹਿਣਾ ਕਿ ਨਹੀਂ ਯਾਰ, ਮੈਂ ਵੀ ਤੁਹਾਡੇ ਨਾਲ ਭੁੱਖਾ ਬੈਠਾ। ਖਾਣੀ ਆ ਤਾਂ ਸਾਰਿਆਂ ਨੇ ਖਾਣੀ, ਉਹ ਜਿਹਦੀ ਜੇਬ 'ਚ 20 ਰੁਪਏ, ਇਹ ਨਹੀਂ ਹੈ ਕਿ ਇਕੱਲਾ ਜਾ ਕੇ ਖਾ ਆਵੇਗਾ। ਜੇ ਘਰਾਂ 'ਚ ਰਹਿੰਦੇ ਸੀਗੇ ਤੇ ਮੈਂ ਖੁਦ ਇੱਕ ਕੇਸ ਦੇ ਵਿੱਚ ਭਗੌੜਾ ਸੀਗਾ ਤੇ ਮੈਂ ਇੱਕ ਆਪਦੇ ਦੋਸਤ ਦੇ ਘਰੇ ਰਿਹਾ ਤੇ ਸੱਚ ਜਾਣਿਓ ਉਹ ਪਾਣੀ ਲਾਉਣ ਚਲੇ ਜਾਂਦਾ ਹੁੰਦਾ ਸੀ ਉੱਠ ਕੇ, ਤੇ ਘਰ ਸਾਰਾ ਤੁਹਾਨੂੰ ਪਤਾ ਹੀ ਹੈ, ਇਕੱਲਾ ਹੀ ਹੁੰਦਾ ਸੀ ਉਹ ਇਕੱਲਾ, ਬਾਕੀ ਸਾਰਾ ਘਰ, ਘਰ 'ਚ ਤੁਹਾਨੂੰ ਪਤਾ ਜੀ ਹੁੰਦੇ ਆ, ਧੀਆਂ ਭੈਣਾਂ ਬੀਬੀਆਂ, ਤੇ ਚੁਬਾਰੇ ਤੇ ਮੰਜੀ ਡਾਹ ਕੇ ਤੇ ਉਹਨੇ ਕਹਿਣਾ ਵੀ ਲੈ ਵੀ ਤੂੰ ਕਾਇਮ ਰਹੀਂ ਮਾੜਾ ਜਿਹਾ ਤੇ ਮੈਂ ਚੱਲਿਆ। ਸੋ ਇੰਨਾ ਵਿਸ਼ਵਾਸ ਹੁੰਦਾ ਸੀਗਾ ਯਾਰੀ ਤੇ। ਸੋ ਯਾਰੀਆਂ ਬੜੀਆਂ ਕੀਮਤੀ ਹੁੰਦੀਆਂ ਸੀਗੀਆਂ। ਉਦੋਂ ਵੀ ਚਲੋ ਗਲਤੀਆਂ ਹੋ ਜਾਂਦੀਆਂ ਸੀ, ਮੇਰੇ ਤੋਂ ਵੀ ਹੋਈਆਂ ਹੋਣਗੀਆਂ, ਮੇਰੇ ਦੋਸਤਾਂ ਤੋਂ ਵੀ ਹੋਈਆਂ ਹੋਣਗੀਆਂ, ਬਟ ਹੁਣ ਵਾਲੀ ਯਾਰੀ ਤੇ ਬਿਲਕੁਲ ਹੀ ਲਓ ਕਿ ਕੈਨੇਡੀਅਨ ਪੁਲਿਸ ਨੇ ਕਿਸੇ ਨਾਂ ਦੀ ਪੁਸ਼ਟੀ ਨਹੀਂ ਕੀਤੀ। ਬਾਕੀ ਤੁਸੀਂ ਦੱਸਿਆ, ਬਿਲਕੁਲ ਇਹੀ ਗੱਲਾਂ ਅਸੀਂ ਕਰ ਰਹੇ ਹਾਂ ਜੀ ਕਿ ਸਾਡਾ ਮੀਡੀਆ ਜਿਹੜਾ ਬਿਲਕੁਲ ਉਲਟ ਦਿਸ਼ਾ ਵੱਲ ਜਾ ਰਿਹਾ, ਇੱਦਾਂ ਨਹੀਂ ਹੋਣਾ ਚਾਹੀਦਾ। ਵਿੱਕੀ ਲੁਧਿਆਣਾ ਜੀ ਕਹਿ ਰਹੇ ਕਿ ਅੰਮ੍ਰਿਤਪਾਲ ਸਪੋਰਟ ਬਹੁਤ ਹੋਣ ਲੱਗ ਪਈ ਪਿੰਡਾਂ ਵਿੱਚ। ਚਲੋ ਠੀਕ ਹੈ ਸਰ, ਠੀਕ ਹੈ ਜੀ। ਸੁੱਚਾ ਲੰਗਾਹ ਤਾਂ ਅਕਾਲੀ ਦਲ ਲਈ ਬ੍ਰਿਜ ਭੂਸ਼ਣ ਸਿੰਘ ਵਾਂਗੂ ਗਲੇ ਦੀ ਹੱਡੀ ਬਣ ਗਿਆ। ਹਾਂਜੀ, ਬ੍ਰਿਜ ਭੂਸ਼ਣ ਵੀ ਵੇਖ ਲਓ, ਆਪਦੇ ਮੁੰਡੇ ਦੀ ਟਿਕਟ ਲੈ ਹੀ ਗਿਆ। ਸ਼ੁਕਰੀਆ ਨਵਦੀਪ ਜੀ। ਹਾਂਜੀ, ਉਸ ਟਾਈਮ ਬਿਲਕੁਲ ਯਾਰੀ ਦੋਸਤੀ ਇੱਕ ਵੱਖਰੀ ਕਿਸਮ ਦੀ ਸੀ। ਅੱਜ ਵੀ ਮੈਂ ਦੇਖਦਾ ਮੁੰਡਿਆਂ ਨੂੰ, ਠੀਕ ਆ, ਇਹ ਨਹੀਂ ਹੈ ਸਭ ਕੁਝ ਖਤਮ ਹੋ ਜਾਂਦਾ, ਪਰ ਥੋੜਾ ਉਹ ਚੀਜ਼ਾਂ ਦਾ ਫਰਕ ਪੈ ਜਾਂਦਾ ਹੈ। ਤੇ ਅੱਜ ਕੱਲ੍ਹ ਤਾਂ ਜ਼ਿਆਦਾ ਟੈਲੀਫੋਨਿਕ ਯਾਰੀ ਆ, ਬਸ ਉੱਥੇ ਗਰੁੱਪ ਬਣੇ ਆ WhatsApp ਤੇ ਜਾਂ ਵਗੈਰਾ ਵਗੈਰਾ। ਤੇ ਅਸੀਂ ਤਾਂ ਹਫਤਾ ਹਫਤਾ, 5-5 ਦਿਨ, 10-10 ਦਿਨ ਆਪਦੇ ਯਾਰ ਦੋਸਤਾਂ ਦੇ ਘਰਾਂ 'ਚ ਰਹਿੰਦੇ ਹੁੰਦੇ ਸੀ। ਬਈ ਬਹੁਤ ਵਧੀਆ ਜ਼ਿੰਦਗੀ ਸੀ। ਚਲੋ, ਯਾਰੀ ਦੋਸਤੀ ਉਸ ਟਾਈਮ ਵਧੀਆ ਸੀਗੀ। ਖੈਰ ਚਲੋ, ਇੱਕ ਹੋਰ ਗੱਲ ਕਰ ਲਈਏ ਜਾਂਦਿਆਂ ਜਾਂਦਿਆਂ ਬਈ, ਦੂਸਰੀਆਂ ਬਾਰੇ ਚਾਨਣਾ ਪਾਓ। ਕਰਨਵੀਰ ਸਿੰਘ ਜੀ, ਅਸੀਂ ਗੱਲ ਕਰ ਲਈ ਆ ਤਲਬੀਰ ਗਿੱਲ ਦੀ, ਕੀ ਗੱਲ ਕਰੀਏ ਜੀ? ਸਧਾਰਨ ਬੰਦਾ ਸੀ ਮੇਰੇ ਵਾਂਗੂ, ਫਿਰ ਉਹ ਉੱਠ ਕੇ ਅਕਾਲੀ ਦਲ ਚ ਆ ਗਿਆ, ਸਭ ਕੁਝ ਹਾਸਲ ਕੀਤਾ, ਹੁਣ ਅਕਾਲੀ ਦਲ ਨੂੰ ਬਾਏ ਬਾਏ ਕਰਕੇ ਦੂਸਰੇ ਦਲ 'ਚ ਚਲਾ ਗਿਆ। ਸੋ ਇਹੀ ਆ ਚੀਜ਼ਾਂ, ਹੋਰ ਕੀ ਹੈ, ਆਪਾਂ ਕਿਸੇ ਨੂੰ ਕੀ ਰੋਕੀਏ। ਖਹਿਰਾ ਮੁਕਾਬਲੇ 'ਚ ਬਾਹਰ ਹੋ ਰਿਹਾ, ਸਿਮਰਨਜੀਤ ਮਾਨ ਕਾਫੀ ਅੱਗੇ ਜਾ ਰਹੇ ਨੇ, ਮਾਲਵਾ ਬੈਲਟ ਗਰੁੱਪ। ਹਾਂਜੀ, ਅੱਜ ਤੋਂ 15-20 ਦਿਨ ਪਹਿਲਾਂ ਇਸ ਤਰ੍ਹਾਂ ਲੱਗਦਾ ਸੀਗਾ ਕਿ ਸੁਖਪਾਲ ਸਿੰਘ ਖਹਿਰਾ ਬਹੁਤ ਮਜ਼ਬੂਤ ਪੋਜੀਸ਼ਨ 'ਚ ਹੋ ਜਾਣਗੇ, ਪਰ ਬਾਅਦ 'ਚ ਕਾਂਗਰਸ 'ਚ ਜੋ ਉਥਲ-ਪੁਥਲ ਹੋਈ, ਜਿਸ ਤਰ੍ਹਾਂ ਦਾ ਸਾਰਾ ਕਹਿ ਲਓ ਕਿ ਇਹ ਬਣਿਆ, ਬਿਰਤਾਂਤ ਬਣਿਆ, ਉਹਦੇ 'ਚ ਮੈਨੂੰ ਵੀ ਇਹੋ ਲੱਗਦਾ, ਮੈਂ ਸਹਿਮਤ ਹਾਂ ਤੁਹਾਡੇ ਨਾਲ ਕਿ ਸੁਖਪਾਲ ਖਹਿਰਾ ਫਸੇ ਹੋਏ ਨੇ ਤੇ ਹੁਣ ਸੁਖਪਾਲ ਖਹਿਰਾ ਹੋਰਾਂ ਨੂੰ ਬਹੁਤ ਮਿਹਨਤ ਕਰਨੀ ਪਊਗੀ। ਮਨਦੀਪ ਸਿੰਘ, ਵਿਰਸਾ ਸਿੰਘ ਵਲਟੋਹਾ ਨੂੰ ਗਾਲਾਂ ਕੱਢ ਰਹੇ ਆ, ਬਹੁਤ ਮਾੜੀ ਗੱਲ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਤੇ NSA ਲੱਗੀ ਆ ਤੇ ਵਿਰਸਾ ਸਿੰਘ ਵੀ ਜੇਲ੍ਹ 'ਚ ਰਿਹਾ। ਨਹੀਂ ਸਰ, ਗਾਲਾਂ ਕਿਉਂ ਕੱਢਣੀਆਂ ਬਈ? ਇਸ ਗੱਲ ਨਾਲ ਆਪਾਂ ਨਹੀਂ ਸਹਿਮਤ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ ਜ਼ਰੂਰ। ਕਿਸੇ ਦੀ ਯਾਰ ਆਪਣੀ ਆਜ਼ਾਦੀ ਆ, ਕਿਉਂ ਤੁਸੀਂ ਕਿਸੇ ਨੂੰ ਰੋਕ ਸਕਦੇ ਹੋ? ਜੇ ਕੋਈ ਚੋਣ ਮੈਦਾਨ 'ਚ ਆ ਗਿਆ, ਤੁਸੀਂ ਆਹੀ ਤੇ ਚੀਜ਼ ਮਾੜੀ ਆ ਨਾ, ਆਹੀ ਨੁਕਸਾਨ ਜਿਹੜਾ ਹੁੰਦਾ ਹੈ। ਤੁਸੀਂ ਫੇਸਬੁੱਕ ਤੇ ਕਿਸੇ ਨੂੰ ਗਾਲਾਂ ਕੱਢ ਕੇ ਉਹਦਾ ਹੀ ਨੁਕਸਾਨ ਕਰਵਾਉਂਦੇ ਹੋ, ਕਿਉਂਕਿ ਅਗਲਾ ਬੰਦਾ ਦੱਸਦਾ ਵੀ ਆਹ ਦੇਖ ਲਓ ਇਹ ਕਿਸ ਤਰ੍ਹਾਂ ਕਰ ਰਿਹਾ। ਮੈਂ ਤੇ ਬਈ ਇਹਨਾਂ ਚੀਜ਼ਾਂ ਦੇ ਨਾਲ ਸਹਿਮਤ ਨਹੀਂ ਹਾਂ। ਲੌਜੀਕਲੀ ਕੋਈ ਡਿਬੇਟ ਹੁੰਦੀ ਹੈ, ਤਰਕਾਂ ਤੇ ਕੋਈ ਡਿਬੇਟ ਹੁੰਦੀ ਹੈ, ਤੇ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਹੈਗਾ ਕਿ ਕੋਈ ਬਈ।
ਗਲਤ ਗੱਲ ਹੈ, ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਹੁਣ ਮਾਣਕਾ ਯਾਰੀ ਪੈਸੇ ਦੀ ਜਾਂ ਫਿਰ ਨਜ਼ਰਾਂ ਸੋਹਣੀਆਂ ਨਾਰਾਂ ਤੇ। ਹਾਂ, ਬਿਲਕੁਲ ਸੋਹਣੀ ਗੱਲ ਕਹੀ ਹੈ ਤੁਸੀਂ, ਪਰ ਅਜੇ ਵੀ ਹੈ, ਐਸਾ ਨਹੀਂ ਹੈ ਕਿ ਸਭ ਕੁਝ ਖਤਮ ਹੋ ਗਿਆ, ਪਰ ਉਦੋਂ ਕੁਝ ਜ਼ਿਆਦਾ ਮਾਹੌਲ ਵਧੀਆ ਸੀਗਾ। ਨਹੀਂ, ਸੰਗਰੂਰ 'ਚ ਮਾਹੌਲ ਇਹੋ ਹੀ ਹੈ ਜੀ, ਸਿਮਰਨਜੀਤ ਸਿੰਘ ਮਾਨ ਤੇ ਮੀਤ ਹੇਰ ਦੀ ਟੱਕਰ ਫਸਵੀਂ ਆ, ਸੁਖਪਾਲ ਸਿੰਘ ਖਹਿਰਾ ਥੋੜਾ ਸੰਘਰਸ਼ ਕਰਦੇ ਨਜ਼ਰ ਆ ਰਹੇ ਆ। ਇਹ ਸੱਚ ਆ ਹੁਣ ਤੱਕ ਦਾ। ਬਾਕੀ ਆ 10 ਕੁ ਤਰੀਕ ਤੱਕ ਪਤਾ ਲੱਗੂਗਾ ਕਿ ਕੌਣ ਕਿੰਨਾ ਕੁ ਅੱਗੇ ਹੋ ਗਿਆ, ਤੇ ਫਿਰ ਜਿਹੜਾ ਉੱਥੋਂ ਲੀਡ ਲੈ ਗਿਆ 10 ਤਰੀਕ ਤੋਂ, ਤੇ ਫਿਰ ਮੈਨੂੰ ਲੱਗਦਾ ਕਿ ਉਹਨੂੰ ਬੀਟ ਕਰਨਾ ਫਿਰ ਬਹੁਤ ਮੁਸ਼ਕਲ ਹੋ ਜਾਏਗਾ। ਸਾਹਿਬ ਕਾਹਲੋਂ ਜੀ, ਹਾਂਜੀ, ਮੈਨੂੰ ਵੀ ਇਹੋ ਲੱਗਦਾ ਕਿ ਨਰਿੰਦਰ ਮੋਦੀ ਤਾਂ ਐਤਕੀ ਯੂਪੀ 'ਚ ਵੀ ਫਸੇ ਨਜ਼ਰ ਆ ਰਹੇ। ਜੇ 20 ਤੋਂ 30 ਸੀਟਾਂ ਨੂੰ ਛੱਡ ਦਈਏ, ਮੇਰਾ ਮੰਨਣਾ 20 ਤੋਂ 30 ਸੀਟਾਂ ਨੂੰ ਛੱਡ ਦਈਏ, ਬਾਕੀ ਸਾਰੀਆਂ ਸੀਟਾਂ ਤੇ ਫਾਈਟ ਹੈ। ਹੁਣ ਇੰਡੀਆ ਉਹਦੇ ਚੋਂ ਕਿੰਨਾ ਕੁ ਲੈ ਕੇ ਜਾਂਦਾ ਹੈ ਤੇ ਭਾਜਪਾ ਉਹਦੇ ਚੋਂ ਕਿੰਨਾ ਕੁ ਬਟੋਰਦਾ ਹੈ, ਇਹ ਸਾਰਾ ਮਤਲਬ ਕਿ ਆਪਾਂ ਹੁਣ ਸਮੇਂ ਤੇ ਹੀ ਛੱਡ ਦਈਏ। ਪਰ ਮੇਰਾ ਮੰਨਣਾ ਕਿ ਯੂਪੀ ਦੇ ਵਿੱਚ ਵੀ 20 ਤੋਂ 30 ਸੀਟਾਂ ਤਾਂ ਭਾਜਪਾ ਮਤਲਬ ਕਿ ਅੱਜ ਵੀ ਲੈ ਜਾਂਦੀ ਹੈ, ਵਨ ਸਾਈਡਡ, ਇਹ ਤਾਂ ਮੰਨ ਕੇ ਚਲੋ ਤੁਸੀਂ। ਤੇ ਬਾਕੀ ਉਹ ਜਿਹੜੀਆਂ ਫਸੀਆਂ ਉਹਦੇ ਚੋਂ ਹੁਣ ਇੰਡੀਆ ਕਿੰਨਾ ਕੁ ਲੈ ਕੇ ਜਾਂਦਾ ਹੈ ਦੇਖਣਾ ਹੋਏਗਾ। ਰਾਣਾ ਗੁਰਜੀਤ ਸਿੰਘ 27 ਵਿੱਚ ਵੱਡਾ ਚਿਹਰਾ ਹੋਵੇਗਾ। ਬਿਲਕੁਲ, ਰਾਣਾ ਗੁਰਜੀਤ ਨੂੰ ਆਪਦਿਆਂ ਨੇ ਉੱਥੇ ਘੇਰ ਕੇ ਨਾ ਹਾਈ ਕਮਾਂਡ 'ਚ ਬਿਲਕੁਲ ਹਰਮਿੰਦਰ ਸਿੰਘ ਜੀ ਮੈਨੂੰ ਲੱਗਦਾ ਹੀਰੋ ਬਣਾ ਦਿੱਤਾ। ਰਾਣਾ ਗੁਰਜੀਤ ਨੇ ਜੋ ਦਾਅਵਾ ਕੀਤਾ, ਉਸ ਦਾਅਵੇ ਤੋਂ ਪਛਾੜਨ ਵਾਸਤੇ ਜਿਸ ਤਰ੍ਹਾਂ ਦਾ ਵਿਰੋਧ ਜਤਾਇਆ ਗਿਆ, ਇੰਟਰਨਲ ਜਿਸ ਨੂੰ ਆਪਾਂ ਕਹਿੰਦੇ ਵਿਰੋਧ, ਪਾਰਟੀ ਦੇ ਅੰਦਰੂਨੀ ਵਿਰੋਧ, ਤਾਂ ਹਾਈ ਕਮਾਂਡ ਸੋਚਦਾ ਹੀ ਹੁੰਦਾ ਹੈ ਨਾ ਕਿ ਬਈ ਯਾਰ ਇਸ ਬੰਦੇ 'ਚ ਕੋਈ ਗੱਲ ਤੇ ਹੋਏਗੀ ਜਿਹੜੇ ਸਾਰੇ ਰਲੇ ਫਿਰਦੇ ਆ। ਸੋ ਇਹ ਚੀਜ਼ਾਂ ਹੁੰਦੀਆਂ ਨੇ, ਮੈਂ ਇਸ ਗੱਲ ਨਾਲ ਸਹਿਮਤ ਹਾਂ।